ਜਿਹੜਾ ਅੱਜ ਦਾ ਇਕੱਠ ਕੀਤਾ ਹੈ, ਉਹ ਇਹ ਆ ਕਿ ਜਿਹੜਾ ਮੋਦੀ ਸਰਕਾਰ ਵੱਲੋਂ ਸਾਡੇ ਹੱਕ ਦੇ ਉੱਤੇ ਡਾਕਾ ਮਾਰਿਆ ਗਿਆ ਹੈ, ਉਹ ਬਹੁਤ ਹੀ ਨਿੰਦਣਯੋਗ ਹੈ ਕਿ ਸਾਨੂੰ ਇਹ ਆਪਣਾ ਹੱਕ ਲੈਣ ਲਈ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਬਿਨਾਂ ਇਕੱਠੇ ਹੋਏ ਇਹ ਹੱਕ ਆ ਜਿਹੜਾ ਇਹ ਲੜਿਆ ਨਹੀਂ ਜਾਣਾ। ਇਹ ਸਾਨੂੰ ਇੱਕ ਚੈਨ ਬਣਾਉਣੀ ਪਊਗੀ ਮਿਲ ਕੇ। ਇਹਦੇ ਵਿੱਚ ਇਕੱਲਾ ਇਹ ਨਹੀਂ ਕਿ ਇਕੱਲਾ ਮਜ਼ਦੂਰ ਵਰਗ ਦੁਖੀ ਆ, ਇਸ ਮੋਦੀ ਸਰਕਾਰ ਨੇ ਹਰ ਵਰਗ ਨੂੰ ਦੁਖੀ ਕੀਤਾ ਹੈ। ਇਹ ਤੋਂ ਖੁਸ਼ ਕੋਈ ਨਹੀਂ ਹੈ, ਕਿਉਂਕਿ ਖੁਸ਼ ਇਸ ਗੱਲ ਕਰਕੇ ਕਿਉਂਕਿ ਇਹਨੇ ਸਾਰੇ ਹੀ ਵਰਗਾਂ ਦਾ ਹੱਕ ਮਾਰਿਆ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਪੰਜਾਬ ਦੇ ਲੋਕ, ਸਾਡੇ ਇਸ ਦੇਸ਼ ਦੇ ਲੋਕ ਸਾਰੇ ਸੂਝਵਾਨ ਨੇ ਕਿ ਅਸੀਂ ਆਪਣੇ ਹੱਕ ਲਈ ਇਕੱਠੇ ਹੋ ਕੇ ਲੜਾਂਗੇ। ਪਰ ਇਹ ਜਿਹੜੇ ਵਾਰ-ਵਾਰ ਡਾਕੇ ਵੱਜਦੇ ਨੇ, ਉਹ ਕਹਿੰਦੇ ਨਹੀਂ ਹੁੰਦੇ ਵੀ ਜੇਕਰ ਕਿਤੇ ਵੀ ਰੋਡ ਤੇ ਜਾਂ ਕਿਸੇ ਹੋਰ ਪਬਲਿਕ ਜਗ੍ਹਾ ਦੇ ਉੱਤੇ ਕੋਈ ਸਾਨ੍ਹ ਘੁਸਰ ਜਾਵੇ, ਉਹਨੂੰ ਇਕੱਲਾ ਬੰਦਾ ਨਹੀਂ ਨੱਥ ਪਾ ਸਕਦਾ, ਉਹਨੂੰ ਇਕੱਠੇ ਹੋ ਕੇ ਨੱਥ ਪਾਉਣੀ ਪੈਂਦੀ ਆ, ਸੰਗਲ ਬੜਾ ਕਰਨਾ ਪੈਂਦਾ, ਉਹ ਪੂਰੇ ਪੂਰੇ ਰੱਸੇ ਨਾਲ ਨਹੀਂ ਹੁੰਦਾ। ਤੇ ਸਾਨੂੰ ਸੰਗਲ ਵੱਡਾ ਕਰਨਾ ਪਊਗਾ, ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਬਿਨਾਂ ਇਕੱਠੇ ਹੋਏ ਤੇ ਨੱਥ ਨਹੀਂ ਪੈਣੀ। ਤੇ ਬਾਰ-ਬਾਰ ਘੁਸਰਦਾ, ਬਾਰ-ਬਾਰ ਟੱਕਰਾਂ ਮਾਰਦਾ, ਬਾਰ-ਬਾਰ ਇਹ ਲੋਕਾਂ ਦਾ ਨੁਕਸਾਨ ਕਰਦਾ ਹੈ। ਇਹ ਇਕੱਠੇ ਹੋਣ ਲਈ ਕੀ ਆ? ਏਕਾ ਸਾਡਾ। ਉਹ ਇਕੱਲੇ ਮਜ਼ਦੂਰਾਂ ਦਾ ਨਹੀਂ, ਕਿਸਾਨਾਂ ਦਾ ਵੀ ਆ, ਵਪਾਰੀ ਵਰਗ ਦੇ ਲੋਕ ਹੈ, ਸਾਰੀ ਕੁੱਲ ਟੋਟਲ ਜਿੰਨੇ ਛੋਟੇ ਕਿਸਾਨ, ਮਜ਼ਦੂਰ, ਜਿੰਨੇ ਵੀ ਹੋਰ ਦੁਕਾਨਦਾਰ ਨੇ, ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਜੇ ਮਨਰੇਗਾ ਜਾਂਦੀ ਹੈ, ਇਕੱਲਾ ਮਨਰੇਗਾ ਦਾ ਰੁਜ਼ਗਾਰ ਨਹੀਂ ਜਾਂਦਾ, ਨਾਲ ਦੁਕਾਨਾਂ ਵਾਲਿਆਂ ਦਾ ਰੁਜ਼ਗਾਰ ਵੀ ਜਾਊਗਾ, ਕਿਉਂਕਿ ਇਹ ਵੀ ਇਹਦੇ ਨਾਲ ਜੁੜਿਆ ਹੋਇਆ ਹੈ। ਕਿਸਾਨਾਂ ਨੇ ਫਸਲ ਵੇਚਣੀ, ਉਹ ਵੀ ਮਜ਼ਦੂਰਾਂ ਦੇ ਵੀ ਖਰੀਦਣੀ ਹੈ, ਉਹ ਵੀ ਨੁਕਸਾਨ ਹੋਣਾ ਹੈ। ਇਸ ਗੱਲ ਕਰਕੇ ਇਕੱਠੇ ਹੋਣ ਦੀ ਲੋੜ ਹੈ। ਇਹ ਜਿਹੜੇ ਕਹਿ ਰਹੇ ਨੇ ਕਿ ਅਸੀਂ ਦਿਨ ਵਧਾਤੇ, ਦਿਨ ਵਧਾਉਣ ਦੀ ਇੱਕ ਮਿੱਠੀ ਟੌਫੀ ਦਿੱਤੀ ਗਈ ਹੈ, ਸਾਨੂੰ ਖੁਸ਼ ਕੀਤਾ ਗਿਆ, ਪਰ ਕੁਝ ਨਹੀਂ। ਇੱਕ ਕੁਰਕੁਰੇ ਦੇ ਲਿਫਾਫੇ ਵਾਂਗੂ ਇਹਦੀ ਇੱਕ ਫੋਟੋ ਵਧੀਆ ਛਾਪੀ ਦੀ, ਇਹਦਾ ਲਿਫਾਫੇ ਦਾ ਰੰਗ ਬਦਲ ਦਿੱਤਾ, ਹੋਰ ਕੁਝ ਨਹੀਂ ਹੋਇਆ। ਉਸ ਤੋਂ ਬਾਅਦ ਫਿਰ ਇਹ ਕਹਿ ਰਹੇ ਨੇ ਕਿ ਅਸੀਂ ਰਾਮ ਜੀ ਬਿੱਲ ਤਾਂ ਇਹ ਆਉਂਦਾ ਕਿ ਤੁਹਾਡੇ ਪੰਜਾਬ ਦੇ ਵਿੱਚ ਘਪਲੇ ਹੋ ਰਹੇ ਸੀਗੇ। ਪੁੱਛਣਾ ਚਾਹੁੰਦੇ ਆ ਮੋਦੀ ਨੂੰ ਜਾਂ ਜਿਹੜਾ ਕਿ ਖੇਤੀਬਾੜੀ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਹੈ, ਕੀ ਇਹਦਾ ਨਾਮ ਬਦਲਣ ਨਾਲ ਘਪਲੇ ਬੰਦ ਹੋ ਜਾਣਗੇ ਜਾਂ ਫਿਰ ਰਾਮ ਜੀ ਦੇ ਨਾਂ ਤੇ ਨਾਂ ਰੱਖਣ ਨਾਲ ਇਹ ਸਾਰੇ ਇਮਾਨਦਾਰ ਹੋ ਜਾਣਗੇ? ਇਹ ਚੀਜ਼ ਦੀ ਗਰੰਟੀ ਮੋਦੀ ਸਰਕਾਰ ਦੇਵੇਗੀ।
ਕੀ ਅਸੀਂ ਦੂਸਰਾ ਸਵਾਲ ਇਹ ਪੁੱਛਣਾ ਚਾਹੁੰਦੇ ਹਾਂ ਕਿ ਜੇਕਰ ਇੱਕ ਰਾਮ ਜੀ ਦੇ ਨਾਂ ਤੇ ਰੱਖਣ ਤੇ ਜਾਂ ਕਿਸੇ ਦੇਵੀ ਦੇਵਤੇ ਦੇ ਕਿਸੇ ਵੀ ਨਾਂ ਰੱਖਣ ਤੇ ਕਰਪਸ਼ਨ ਬੰਦ ਹੁੰਦੀ ਹੈ, ਚੋਰੀ ਠੱਗੀ ਬੰਦ ਹੁੰਦੀ ਹੈ, ਤਾਂ ਪੁੱਛਣਾ ਚਾਹੁੰਦੇ ਕਿ ਸਾਡੀਆਂ ਮਾਵਾਂ ਦੇ ਪੁੱਤ ਕਿੰਨੇ ਨਸ਼ਿਆਂ ਨਾਲ ਜੇਲ੍ਹਾਂ ਦੇ ਵਿੱਚ ਨੇ, ਚੋਰੀਆਂ ਠੱਗੀਆਂ 'ਚ ਨੇ ਜਾਂ ਹੋਰ ਮਾਮਲਿਆਂ ਦੇ ਵਿੱਚ ਨੇ। ਅਸੀਂ ਆਪਣੇ ਪੁੱਤਾਂ ਦਾ ਵੀ ਨਾਮ ਬਦਲਦੇ, ਅਸੀਂ ਆਪਣੇ ਘਰ ਵਾਲਿਆਂ ਦੇ ਘਰ ਤੋਂ ਨਾਮ ਬਦਲਾਉਂਦੇ, ਕੀ ਉਹ ਘਰ ਬੰਦ ਕਰਕੇ ਸਾਡੇ। ਇਸ ਗੱਲ ਦੀ ਗਾਰੰਟੀ ਮੋਦੀ ਸਰਕਾਰ ਦਿੰਦੀ ਹੈ? ਪਰ ਨਹੀਂ। ਸਿਰਫ ਕਾਰਨ ਕੀ ਹੈ? ਕਾਰਨ ਇਹ ਆ ਕਿ ਉਹਨਾਂ ਨੇ ਸਿਰਫ ਆਪਣੀ ਫੋਟੋ ਚਮਕਾਉਣੀ ਹੈ। ਫੋਟੋ ਚਮਕਾਉਣ ਦੇ ਉੱਤੇ ਕਰੋੜਾਂ ਅਰਬਾਂ ਰੁਪਈਆ ਖਰਚ ਕਰਦੇ ਨੇ, ਪਰ ਸਾਡੇ ਲੋਕਾਂ ਨੂੰ ਰੋਜ਼ਗਾਰ ਨਹੀਂ ਦੇਣਾ ਹੈਗਾ, ਉਹਨਾਂ ਦਾ ਚੁੱਲ੍ਹਾ ਬਲਦਾ ਨਹੀਂ ਉਹਨਾਂ ਦੇ ਜਰਿਆ ਜਾਂਦਾ। ਇਸ ਗੱਲ ਕਰਕੇ ਕਿ ਇਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਪਲਾਨ ਬਣਾਏ ਹੋਏ ਨੇ ਵੀ ਕਿਵੇਂ ਕਿਵੇਂ ਪੰਜਾਬ ਨੂੰ, ਪੂਰੇ ਦੇਸ਼ ਨੂੰ ਕਿਵੇਂ ਨਾ ਕਿਵੇਂ ਉਜਾੜਨਾ ਹੈ। ਪਰ ਸਾਡੇ ਲੋਕਾਂ ਨੂੰ ਸਮਝ ਆ ਚੁੱਕੀ ਹੈ, ਇਹ ਇੰਨੀ ਛੇਤੀ ਉੱਜੜਨ ਵਾਲੇ ਨਹੀਂ ਹੈਗੇ, ਇਹਨਾਂ ਨੂੰ ਉਜਾੜਨ ਵਾਲੇ ਮਾੜੇ ਨੇ। ਉਹ ਆਪ ਉੱਜੜ ਗਏ ਨੇ, ਇਹ ਪੰਜਾਬ ਛੇਤੀ ਉੱਜੜਨ ਵਾਲਾ ਨਹੀਂ ਹੈ। ਦੂਸਰੇ ਪਾਸੇ ਆਪਾਂ ਗੱਲ ਕਰਦੇ ਹਾਂ ਭਰੋਸੇ ਦੀ। ਸਾਨੂੰ ਵੱਖ-ਵੱਖ ਸਰਕਾਰਾਂ ਵੱਲੋਂ ਭਰੋਸਾ ਦਿੱਤਾ ਜਾਂਦਾ, ਸਾਡੀਆਂ ਮਨਰੇਗਾ ਦੀਆਂ ਬੀਬੀਆਂ ਦੇ ਬੱਸਾਂ ਭਰ ਭਰ ਕੇ ਆਪਣੇ ਏਰੀਆ ਦੇ ਵਿੱਚ ਲਗਾਈਆਂ ਜਾਂਦੀਆਂ ਨੇ, ਚਾਹੇ ਉਹ ਅਕਾਲੀ ਹੋਵੇ, ਕਾਂਗਰਸ ਹੋਵੇ, ਚਾਹੇ ਉਹ ਝਾੜੂ ਵਾਲੀ ਸਰਕਾਰ ਕਿਉਂ ਨਾ ਹੋਵੇ। ਉਹ ਕਹਿੰਦੇ ਅਸੀਂ ਤੁਹਾਡੇ ਹੱਕ ਲਈ ਲੜਦੇ ਹਾਂ, ਪਰ ਨਹੀਂ, ਉਹ ਪੰਜਾਬ ਦਾ ਵੀਹ ਇੱਕੀ ਲੱਖ ਜੌਬ ਕਾਰਡ ਹੈ, ਹਰ ਰੋਡ ਦੇ ਨਾਲ, ਵਰਕਰ ਦੇ ਨਾਲ, ਜੌਬ ਕਾਰਡ ਦੇ ਨਾਲ ਚਾਰ ਚਾਰ ਬੀਬੀਆਂ ਦੇ, ਚਾਰ ਚਾਰ ਭਾਈਆਂ ਦੇ ਵੋਟਾਂ ਵੀ ਜੁੜੇ ਹੋਈਆਂ ਨੇ। ਅੱਸੀ ਚੁਰਾਸੀ ਲੱਖ ਇੱਕ ਕਰੋੜ ਦੇ ਲਗਭਗ ਵੋਟ ਮੰਗਦੀ ਆ। ਉਹ ਵੋਟਾਂ ਨੂੰ ਰੋ ਰਹੇ ਨੇ, ਉਹ ਬੱਸਾਂ ਵੋਟਾਂ ਨੂੰ ਭਾਏ ਭੇਜ ਰਹੇ ਨੇ। ਜੇ ਉਹਨਾਂ ਨੂੰ ਸਾਡਾ ਫਿਕਰ ਆ ਤਾਂ ਕਿੰਨੇ ਦਿਨਾਂ ਤੋਂ ਇਹ ਚੱਲ ਰਿਹਾ ਸੋਸ਼ਲ ਮੀਡੀਆ ਦੇ ਉੱਤੇ, ਅਖਬਾਰਾਂ ਦੇ ਵਿੱਚ ਕਿ ਮਨਰੇਗਾ ਮਜ਼ਦੂਰਾਂ ਦਾ ਦਾਣਾ ਮੰਡੀ ਦੇ ਵਿੱਚ ਧਰਨਾ ਹੈ, ਤਾਂ ਜੋ ਸਰਕਾਰ ਨੇ ਬੱਸਾਂ ਇੱਥੇ ਨੂੰ ਕਿਉਂ ਨਹੀਂ ਭੇਜੀਆਂ? ਇੱਥੇ ਨੂੰ ਕਿਉਂ ਨਹੀਂ ਆਏ? ਇੱਥੇ ਕਿਉਂ ਨਹੀਂ ਗੱਲ ਕੀਤੀ? ਇੱਕ ਆਫ the record, ਉਹਨੂੰ ਮੈਂ ਆਫ the record ਨਹੀਂ ਕਹਿ ਸਕਦਾ, ਜਦੋਂ ਇੱਕ ਕਿਸੇ ਧਾਰਮਿਕ ਸਥਾਨ ਦੇ ਵਿੱਚ ਬੈਠ ਕੇ ਇੱਕ ਐਮਐਲਏ ਗੱਲ ਕਹਿ ਦੇਵੇ ਕਿ ਜੇ ਸਰਕਾਰ ਨੇ ਚਾਲੀ ਪਰਸੈਂਟ ਦੀ ਸਾਡੀ ਡਿਊਟੀ ਲਾਈ ਆ ਤਾਂ ਅਸੀਂ ਚਾਲੀ ਦਾ ਚਾਲੀ ਵੀ ਪਾਵਾਂਗੇ। ਇੱਕ ਪਾਸੇ ਕਹਿ ਰਹੇ ਨੇ ਕਿ ਮਜ਼ਦੂਰਾਂ ਦੇ ਹੱਕ ਤੇ ਡਾਕਾ ਵੱਜਿਆ, ਇੱਕ ਪਾਸੇ ਮਜ਼ਦੂਰਾਂ ਦੇ ਨਾਲ ਖੜ ਕੇ ਨਾਲ ਨਾਲ ਦਿਖਾਉਂਦੇ ਨੇ, ਇੱਕ ਪਾਸੇ ਕਹਿੰਦੇ ਅਸੀਂ ਚਾਲੀ ਪਾਵਾਂਗੇ। ਇਹ ਮੇਰੇ ਆਪਣੇ ਅੱਖੀਂ ਆਪਣੇ ਸਾਹਮਣੇ ਬੈਠੇ ਦੀ ਗੱਲ ਹੈ। ਉਹ ਇੱਥੇ ਪਿੰਡ ਵੀ ਮੁਲਾਜ਼ਮ ਆ, ਜਿਹੜੇ ਪਿੰਡ ਦੇ ਵਿੱਚ ਉਹ ਗੱਲ ਹੋਈ ਹੈ।
ਤੇ ਸਾਨੂੰ ਭਰੋਸੇ ਦਿਵਾਏ ਜਾਂਦੇ ਨੇ ਕਿ ਅਸੀਂ ਤੁਹਾਡੇ ਲਈ ਲੜ ਰਹੇ ਹਾਂ, ਤੁਹਾਡੇ ਲਈ, ਤੁਹਾਡੇ ਹੱਕ ਲਈ ਲੜ ਰਹੇ ਹਾਂ ਤੇ ਤੁਹਾਡੇ ਨਾਲ ਖੜਾਂਗੇ ਅਸੀਂ। ਤੇ ਉਹਦਾ ਇਹ ਵੀ ਕਹਿਣਾ ਹੈ ਕਿ ਮਨਰੇਗਾ ਤਾਂ ਚਲਾਈਏ ਇਸ ਗੱਲ ਕਰਕੇ ਕਿ ਕੋਈ ਵ- ਵਪਾਰੀ ਵਰਗ ਦੇ ਜਿਹੜੇ ਕੋਈ ਕਾਰਪੋਰੇਟ ਘਰਾਣੇ ਨੇ, ਉਹਨਾਂ ਦੀਆਂ ਦੁਕਾਨਾਂ ਨੂੰ ਵੀ ਚੱਲਦੀਆਂ। ਇਸ ਗੱਲ ਕਰਕੇ ਉਹਨਾਂ ਨੂੰ ਫਾਇਦਾ ਦੇਣ ਵਾਸਤੇ ਇਹ ਮਨਰੇਗਾ ਚਲਾਈ ਗਈ ਸੀ। ਇਹ ਸਾਰੇ ਸੋਸ਼ਲਵਾਦੀਆਂ ਨੇ, ਇਹਨਾਂ ਤੋਂ ਬਚੋ, ਆਪਣੀ ਲੜਾਈ ਆਪ ਲੜੋ। ਜਿੰਨਾ ਚਿਰ ਆਪਣੀ ਲੜਾਈ ਆਪ ਨਹੀਂ ਲੜਦੇ, ਓਨਾ ਚਿਰ ਅਸੀਂ ਕਿਸੇ ਦੇ ਹੀਣੋ ਰਹਾਂਗੇ।